ਬਠਿੰਡਾ ਨਗਰ ਨਿਗਮ ਦੀ ਹੋ ਰਹੀ ਵਾਰਡਬੰਦੀ ਨੂੰ ਲੈ ਕੇ ਅੱਜ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਰਾਜਨ ਗਰਗ ਦੀ ਅਗਵਾਈ ਵਿੱਚ ਨਗਰ ਨਿਗਮ ਕਮਿਸ਼ਨਰ ਸ਼੍ਰੀਮਤੀ ਕੰਚਨ ਨੂੰ ਮੰਗ ਪੱਤਰ ਦੇਣ ਪਹੁੰਚੇ। ਉਹਨਾਂ ਦੇ ਨਾਲ ਸੀਨੀਅਰ ਕਾਂਗਰਸੀ ਨੇਤਾ ਵੀ ਸ਼ਾਮਲ ਸੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਿੱਥੇ ਕਾਂਗਰਸੀ ਵਰਕਰਾਂ ਨੂੰ ਲੈ ਕੇ ਸ਼ਹਿਰੀ ਪ੍ਰਧਾਨ ਰਾਜਨ ਗਰਗ ਮੰਗ ਪੱਤਰ ਦੇਣ ਪਹੁੰਚੇ।
ਵਾਰਡਬੰਦੀ ਨੂੰ ਲੈ ਕੇ ਪਹੁੰਚੇ।
ਨਗਰ ਨਿਗਮ ਬਠਿੰਡਾ ਦੀਆਂ ਚੋਣਾਂ 2026 ਚ ਡਿਊ ਹੈ। ਉਹਦੇ ਸਬੰਧ ਚ ਸਰਕਾਰ ਨੇ ਵਾਰਡਬੰਦੀ ਸ਼ੁਰੂ ਕੀਤੀ ਹੈ। ਕਾਂਗਰਸ ਪਾਰਟੀ ਕੰਨੀਓਂ ਅਸੀਂ ਇਹ ਮੰਗ ਰੱਖਣ ਆਏ ਹਾਂ ਕਮਿਸ਼ਨਰ ਨਗਰ ਨਿਗਮ ਕੋਲੇ ਕਿ ਜਿਹੜੀ ਵਾਰਡਬੰਦੀ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਦਾ ਅਧਿਕਾਰਤ ਨੁਮਾਇੰਦਾ ਜ਼ਰੂਰ ਸ਼ਾਮਲ ਕੀਤਾ ਜਾਵੇ। ਦੂਸਰੀ ਗੱਲ, ਜਿਹੜੀ ਦੇਸ਼ ਦੀ ਜਨਗਣਨਾ ਹੈ, ਅਗਸਤ 2025 ਚ ਗਵਰਨਮੈਂਟ ਆਫ ਇੰਡੀਆ ਤੋਂ ਪੂਰੇ ਹਿੰਦੁਸਤਾਨ 'ਚ ਚਿੱਠੀਆਂ ਆ ਚੁੱਕੀਆਂ ਕਿ ਜਿਸ ਤਰੀਕੇ ਨਾਲ ਦੇਸ਼ ਦੀ ਜਨਗਣਨਾ ਕਰਨੀ ਹੈ, ਉਸ ਨੂੰ ਲਾਗੂ ਕਰਨਾ ਹੈ। ਉਸ ਤੋਂ ਇਲਾਵਾ ਜਿਹੜੀ ਕਾਰਪੋਰੇਸ਼ਨ ਨਗਰ ਨਿਗਮ ਹੈ, ਉਹਦੇ ਵਿੱਚ 50 ਵਾਰਡ ਨੇ, 2,09,000 ਵੋਟ ਪੁਰਾਣੀ ਉਹਦੇ ਚੱਲੀ ਆ ਰਹੀ ਹੈ। ਮੈਂ ਇਲੈਕਸ਼ਨ ਡਿਪਾਰਟਮੈਂਟ ਚੋਂ ਡਾਟਾ ਲੈ ਕੇ ਆਇਆ, ਜਿਹਦੇ ਮੁਤਾਬਕ 2,27,000 ਦੇ ਕਰੀਬ ਬਠਿੰਡੇ ਸ਼ਹਿਰ ਦੀ ਵੋਟ ਹੋ ਚੁੱਕੀ ਹੈ। ਨਗਰ ਨਿਗਮ ਤੇ ਬਠਿੰਡਾ ਵਿਧਾਨ ਸਭਾ ਦਾ ਹਲਕਾ ਇੱਕੋ ਜਿਹਾ ਹੈ, ਉਹਦੀਆਂ ਹੱਦਾਂ ਇੱਕੋ ਨੇ, ਪਰ ਨਗਰ ਨਿਗਮ ਨੇ ਪਿਛਲੇ ਸਮੇਂ ਦੇ ਦੌਰਾਨ ਬਠਿੰਡੇ ਸ਼ਹਿਰ ਤੋਂ ਇਲਾਵਾ ਹੱਦਬੰਦੀ ਨੂੰ ਵਧਾਇਆ ਹੈ। ਇਹਦਾ ਰਿਕਾਰਡ ਨਗਰ ਨਿਗਮ ਵਿੱਚ ਉਪਲਬਧ ਹੈ।
ਇੱਧਰੋਂ ਤਾਂ ਕੋਟ ਸ਼ਮੀਰ ਦੇ ਜਿਹੜਾ ਕਟਾਰ ਸਿੰਘ ਵਾਲੇ ਤੱਕ ਜਿਹੜਾ ਸੂਆ ਜਾਂਦਾ, ਉੱਥੇ ਵਧਿਆ। ਉਧਰੋਂ ਜੋਧਪੁਰ ਰੋਮਾਣਾ, ਬਹਿਮਨ ਦੀਵਾਨਾ, ਗਿੱਲ ਪੱਤੀ, ਫੂਸ ਮੰਡੀ ਦੇ ਸਟੇਸ਼ਨ ਤੱਕ ਇਹ ਰਕਬਾ ਵੱਧ ਚੁੱਕਿਆ ਹੈ। ਇਸ ਤੋਂ ਇਲਾਵਾ ਵੀ ਜਿਹੜੇ ਹੋਰ ਰਕਬਿਆਂ ਦੇ ਵਾਧੇ ਹੋਏ ਹੈ, ਉਹ ਕਾਰਪੋਰੇਸ਼ਨ ਦੇ ਅਫਸਰਾਂ ਦੀ ਨਿਗਾਹ 'ਚ ਹੈ। ਸਾਡੀ ਇਹੀ ਮੰਗ ਹੈ ਕਿ ਜਿਹੜੀ ਉਹਨਾਂ ਰਕਬਿਆਂ ਦੇ ਵਧਣ ਤੱਕ ਦੀ ਆਬਾਦੀ ਹੈ, ਵਸੋਂ ਹੈ, ਉਹਨਾਂ ਦੀਆਂ ਵੋਟਾਂ ਵੀ ਇਹਦੇ ਵਿੱਚ ਸ਼ਾਮਲ ਕੀਤੀਆਂ ਜਾਣ। ਇਸ ਤੋਂ ਇਲਾਵਾ ਜਿਹੜੀ 2011 ਦਾ ਸੈਂਸਸ ਹੋਇਆ ਸੀ, ਉਹਦੇ ਵਿੱਚ 2,86,000 ਵੋਟ ਹੈ, ਆਬਾਦੀ ਹੈ, 2,86,000 ਦੀ ਆਬਾਦੀ ਹੈ। 2011 ਤੋਂ ਬਾਅਦ ਸੈਂਸਸ ਹੋਇਆ ਨਹੀਂ, ਹੁਣ 14 ਸਾਲ ਟੱਪ ਗਏ। ਸੈਂਸਸ ਡਿਪਾਰਟਮੈਂਟ ਦਾ ਇੱਕ ਫਾਰਮੂਲਾ ਹੈ ਕਿ ਜੇ ਸੈਂਸਸ ਨਾ ਹੋਵੇ ਤਾਂ 1.6% ਐਨੂਅਲ ਇਨਕਰੀਜ਼ ਦੇ ਨਾਲ ਉਹ ਸੈਂਸਸ ਬਣਦਾ ਹੈ। ਤੇ ਉਹਦੇ ਮੁਤਾਬਕ ਮੈਂ ਸੈਂਸਸ ਡਿਪਾਰਟਮੈਂਟ ਤੋਂ ਵੀ ਰਿਕਾਰਡ ਲੈ ਕੇ ਆਇਆ, 1,64,000 ਦੀ ਪ੍ਰਪੋਜ਼ਡ ਆਬਾਦੀ 14 ਸਾਲ ਦੀ ਉਹਨਾਂ ਨੇ ਆਪਦੇ ਗਜਟ ਦੇ ਵਿੱਚ ਪਬਲਿਸ਼ ਕੀਤੀ ਹੈ। ਤਾਂ 285 ਤੇ 164, ਤਕਰੀਬਨ 4.25 ਲੱਖ ਇਹ ਚੀਜ਼ ਆਬਾਦੀ ਹੋ ਚੁੱਕੀ ਬਠਿੰਡੇ ਦੀ। ਜਿਹੜੇ 50 ਵਾਰਡ ਬਣੇ ਆ, ਉਹ Government of Punjab local government ਦੇ 2017 ਦੇ ਨੋਟੀਫਿਕੇਸ਼ਨ ਮੁਤਾਬਕ ਜਿੱਥੇ 3.5 ਲੱਖ ਦੀ ਆਬਾਦੀ ਹੈ, ਉੱਥੇ 50 ਵਾਰਡ ਬਣਨੇ ਆ। ਜਿੱਥੇ 3.5 ਤੋਂ ਆਬਾਦੀ ਟੱਪ ਜਾਂਦੀ ਹੈ, ਤਾਂ ਉੱਥੇ ਵਾਰਡਾਂ ਦਾ ਵਧਣਾ ਤੈਅ ਹੈ। ਤਾਂ ਇਸ ਕਰਕੇ ਉਹ ਨੋਟੀਫਿਕੇਸ਼ਨ ਦੀ ਵੀ ਚਿੱਠੀ ਨਾਲ ਲਾਈ ਹੈ। ਵਾਰਡਾਂ ਦਾ ਵਧਣਾ ਜਾਂ ਨਾ ਵਧਣਾ, ਉਹ ਬਾਅਦ ਦਾ ਇਸ਼ੂ ਰਹਿ ਜਾਂਦਾ ਹੈ। ਇਸ ਤੋਂ ਇਲਾਵਾ ਕੀ ਹੈ ਕਿ ਜਿਹੜੀ ਪਿਛਲੀ ਵਾਰਡਬੰਦੀ ਹੈ, ਉਹਦੇ ਵਿੱਚ ਕਿਸੇ ਵਾਰਡ 'ਤੇ 2900 ਵੋਟ ਹੈ ਤੇ ਕਿਸੇ ਵਾਰਡ ਤੇ 5600 ਵੋਟ ਹੈ। ਤੇ ਉਹ ਸਹੀ ਤਰੀਕਾ ਨਹੀਂ ਹੈ ਵੀ ਇੱਕ ਇਨਸਾਨ 2900 ਵੋਟ ਤੇ ਲੜੇ, ਇੱਕ ਬੰਦਾ 5600 ਵੋਟ ਤੇ ਲੜੇ। ਕਈ ਬੰਦੇ 4500, 4800, 4900 ਵੋਟ ਤੇ ਲੜਦੇ ਆ। ਸਾਡਾ ਇਹ ਵੀ ਕਹਿਣਾ ਹੈ ਕਿ ਜਿਹੜੀ ਹੁਣ ਵਾਰਡਬੰਦੀ ਹੋਣੀ ਹੈ, ਚਾਹੇ ਉਹ 50 ਵਾਰਡਾਂ ਤੇ ਕਰਾ ਲੈਣ, ਪਰ ਜਿਹੜੀ ਵਾਰਡਬੰਦੀ ਕਰਨੀ ਹੈ, ਉਹਨੂੰ ਗਵਰਨਮੈਂਟ ਆਫ ਇੰਡੀਆ ਤੇ ਜਿਹੜੇ ਇਲੈਕਸ਼ਨ ਕਮਿਸ਼ਨ ਦਾ 10% ਇਨਕਰੀਜ਼ ਦਾ ਡਿਕਰੀਜ਼ ਦਾ ਫਾਰਮੂਲਾ ਹੁੰਦਾ ਹੈ ਵੀ ਜੇ ਕਿਸੇ ਵਾਰਡ 'ਚ 5000 ਵੋਟ ਹੈ ਤਾਂ ਦੂਜੇ 'ਚ 4500 ਰਹਿ ਜੇ 10% ਘਟਣ ਨਾਲ, ਜੇ ਕਿਤੇ 5500 ਹੈ ਤਾਂ 5000 ਰਹਿ ਜੇ, ਤਾਂ ਉਹ ਫਾਰਮੂਲਾ ਵੀ ਲਾਗੂ ਕਰਨਾ ਚਾਹੀਦਾ ਹੈ। ਜਿਹੜੀ ਹੱਦਬੰਦੀ ਹੁਣ ਕਰਨੀ ਹੈ, ਉਹਦੇ ਵਿੱਚ ਜਾਤੀ ਦਾ ਆਧਾਰ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਪਾਰਲੀਮੈਂਟ ਦੇ ਵਿੱਚ ਵੀ ਇਹ ਪਾਸ ਹੋ ਚੁੱਕਾ ਵੀ ਜਾਤੀ ਜਨਗਣਨਾ ਨੂੰ ਮੁੱਖ ਰੱਖਣਾ ਹੈ। ਤਾਂ ਜਿਹੜੇ ਵਾਰਡਾਂ 'ਚ ਜਿਸ ਤਰੀਕੇ ਦੀ ਆਬਾਦੀ ਹੈ, ਐਸਸੀ, ਬੀਸੀ ਜਾਂ ਕੋਈ ਵੀ ਹੋਰ ਕੈਟਾਗਰੀ ਹੈ, ਉਸ ਤਰੀਕੇ ਨਾਲ ਵਾਰਡਾਂ ਦਾ ਜਿਹੜਾ ਇਹ ਹੋਣਾ ਚਾਹੀਦਾ ਹੈ। ਇਹ ਸਾਰੀ ਚੀਜ਼ ਅਸੀਂ ਨਾਲ ਲੈ ਕੇ ਆਏ ਹਾਂ, ਕਿਉਂਕਿ ਕਈ ਇਹੋ ਜਿਹੇ ਇਲਾਕੇ ਹੈ ਜਿਹੜੇ ਬਠਿੰਡੇ ਦੇ ਵਿੱਚ ਕਾਰਪੋਰੇਸ਼ਨ 'ਚ ਤਾਂ ਪੈਂਦੇ ਆ, ਜਦੋਂ ਵਿਧਾਨ ਸਭਾ 'ਚ ਪੈਂਦੇ ਆ, ਉਹ ਦੂਜੇ ਹਲਕਿਆਂ 'ਚ ਚਲੇ ਜਾਂਦੇ। ਮੰਨ ਲਓ ਸਿਲਵਰ ਓਕ ਕਲੋਨੀ ਹੈ ਜਿਹੜੀ ਜੋ ਇਧਰ ਗੋਬਿੰਦਪੁਰਾ ਰੋਡ ਤੇ ਹੈ, ਉਹ ਕਲੋਨੀ ਹੈ, ਉਸ ਕਲੋਨੀ ਵਾਂਝੀ ਰਹਿ ਜਾਂਦੀ ਹੈ। ਇਸ ਕਰਕੇ ਸਾਡੀਆਂ ਮੰਗਾਂ ਨੇ ਕਿ ਜਿਹੜੀ ਵਾਰਡਬੰਦੀ ਹੈ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਹੈ। ਸ਼ਹਿਰ ਬਠਿੰਡਾ ਬਹੁਤ ਵੱਡੀ ਕਾਰਪੋਰੇਸ਼ਨ ਹੋ ਚੁੱਕਿਆ, ਇਹਦਾ ਤੁੱਥ ਮੁੱਥ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਵੀ ਸੁਣਨ ਚ ਆਇਆ ਕਿ ਜਿਹੜੇ ਮੌਜੂਦਾ ਐਮਐਲਏ ਨੇ ਉਹਨਾਂ ਨੇ ਵੀ ਸਰਕਾਰ ਨੂੰ ਚਿੱਠੀ ਲਿਖੀ ਸੀ, ਉਹ ਚਿੱਠੀ ਮੇਰੇ ਕੋਲੇ ਨਹੀਂ ਹੈ। ਇਸ ਤੋਂ ਇਲਾਵਾ, ਚਿੱਠੀ ਤੋਂ ਇਲਾਵਾ ਜਿਹੜੇ ਮੌਜੂਦਾ ਸਰਕਾਰ ਦੇ ਵਰਕਰ ਜਾਂ ਲੀਡਰ ਹੈ, ਉਹਨਾਂ ਨੇ ਵੀ ਮੀਟਿੰਗਾਂ ਕਰਕੇ ਆਪਦੀ ਇਸ ਕਿਤੇ ਇੰਟੈਲੀਜੈਂਸ ਕੋਲੇ ਸਾਰਾ ਰਿਕਾਰਡ ਹੈ, ਪਰ ਚਲੋ ਉਹਨਾਂ ਦਾ ਇੰਟਰਨਲ ਮੈਟਰ ਹੈ। ਅਸੀਂ ਕਾਂਗਰਸ ਪਾਰਟੀ ਇਲੈਕਸ਼ਨ ਲੜਨ ਵਾਸਤੇ ਹਰ ਕੀਮਤ, ਹਰ ਮੁਮਕਿਨ ਮੂੰਹ ਤੇ ਸਾਡੇ ਤਿਆਰ ਹੈ, ਪਰ ਅਸੀਂ ਚਾਹੁੰਦੇ ਹਾਂ ਵਾਰਡਬੰਦੀ ਸਹੀ ਹੋਣੀ ਚਾਹੀਦੀ ਹੈ। ਜਾਤੀ ਜਿਹੜਾ ਬੇਸ ਹੈ, ਜਿਹੜੇ ਇਲਾਕੇ ਰਹਿੰਦੇ ਉੱਥੇ ਹੋਣੀ ਚਾਹੀਦੀ ਹੈ। ਜਿਹੜੇ ਵੋਟਰ 2009 ਤੇ 2,09,000 ਵੋਟਰ ਤੇ ਇਹਨਾਂ ਦੀਆਂ ਲਿਸਟਾਂ ਬਣੀਆਂ ਵੀਆਂ, ਉਹ ਜਿੰਨੇ ਵੋਟਰ ਬਠਿੰਡੇ ਦੇ ਆ, ਵਿਧਾਨ ਸਭਾ ਦੇ ਆ, ਉਹ ਵੀ ਇਨਕਲੂਡ ਹੋਣੇ ਚਾਹੀਦੇ ਆ ਤੇ ਜਿਹੜੇ ਬਾਹਰਲੇ ਇਲਾਕੇ ਇਨਕਰੀਜ਼ ਕਰਕੇ ਹੱਦਬੰਦੀ ਵਧਾਈ ਹੈ, ਉਹ ਇਲਾਕਿਆਂ ਵਾਲੇ ਵੀ ਇਨਕਲੂਡ ਕਰਕੇ ਸਹੀ ਵੋਟਰ ਹਰੇਕ ਨੂੰ ਹੱਕ ਦੇ ਕੇ ਉਹ ਵਾਰਡਬੰਦੀ ਹੋਣੀ ਚਾਹੀਦੀ ਹੈ।
ਤੁਹਾਨੂੰ ਖਦਸ਼ਾ ਵੀ ਹੈ ਆਪਣੀ ਪਾਰਸ਼ੈਲਿਟੀ ਹੋ ਸਕਦੀ ਹੈ ਇਹਦੇ ਵਿੱਚ ਕੋਈ?
ਖਦਸ਼ਾ ਤੇ ਇਹ ਹੈ ਨਾ ਜੀ, ਜਦੋਂ ਤੱਕ ਸਾਡਾ ਕੋਈ ਨੋਮਨੀ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਨਹੀਂ ਲੈਂਦੇ ਤਾਂ ਫਿਰ ਤੁੱਥ ਮੁੱਥ ਤਾਂ ਉਹ ਕਰ ਹੀ ਸਕਦੇ ਆ।
पूरे देश में एसआईआर चल रहा है, बठिंडा में नहीं हो रहा है, पंजाब में नहीं हो रहा है, उसको लेकर क्या कहेंगे?
ਐਸਆਈਆਰ ਦਾ ਜਿਹੜਾ ਹੈ, ਉਹਦਾ ਤਾਂ ਹਿੰਦੁਸਤਾਨ ਲੈਵਲ ਤੇ ਤੁਸੀਂ ਸਾਰਾ ਦੇਖ ਰਹੇ ਹੋ। ਕਾਂਗਰਸ ਪਾਰਟੀ ਤੇ ਉਹਦੀਆਂ ਸਹਿਯੋਗੀ ਪਾਰਟੀਆਂ ਉਸ ਗੱਲ ਦਾ ਪੂਰਨ ਰੂਪ ਦੇ ਵਿੱਚ ਵਿਰੋਧ ਕਰ ਰਹੀਆਂ, ਕਿਉਂਕਿ ਜਿਹੜਾ ਐਸਆਈਆਰ ਆ ਉਹ ਬੀਜੇਪੀ ਨੂੰ ਸਥਾਪਿਤ ਕਰਨ ਵਾਸਤੇ ਉਹਨਾਂ ਦੇ ਦਫ਼ਤਰ ਬਣ ਕੇ ਕੰਮ ਕਰੀ ਜਾਂਦੇ ਆ। ਕਿੰਨੇ ਜਿਹੜੇ ਬੀਐਲਓਜ਼ ਨੇ, ਉਹਨਾਂ ਨੇ ਜਾਨਾਂ ਦੇਤੀਆਂ, ਸੁਸਾਈਡ ਕੀਤੇ ਆ। ਇਹ ਐਸਆਈਆਰ ਦੇ ਪਾਰਟ ਦਾ ਹੀ ਹਿੱਸਾ ਹੈ ਕਿ ਜਿਹੜੀ ਅਸੀਂ ਮੰਗ ਅੱਜ ਨਗਰ ਨਿਗਮ ਦੇ ਕਮਿਸ਼ਨਰ ਕੋਲੇ ਲੈ ਕੇ ਆਏ ਆ।
ਜਿਹੜੀ ਤੁਸੀਂ VOTING ਦੀ ਗੱਲ ਕੀਤੀ ਹੈ, ਪਾਰਸ਼ੈਲਿਟੀ ਦੀ ਗੱਲ ਕੀਤੀ ਹੈ ਅਰਸ਼ਦੀਪ ਨੇ, तो एसआईआर से वो सारी सारी चीजें क्लियर नहीं हो जाएंगी कि बनाओ, एक जगह रह
ਐਸਆਈਆਰ ਤੇ ਦੇਖੋ, ਕੁਝ ਚੀਜ਼ਾਂ ਐਸਆਈਆਰ ਜਿਹੜੀ ਗੱਲ ਦੋ ਚੀਜ਼ ਬਣਾਉਣ ਵਾਲੀ ਹੈ, ਉਹ ਪ੍ਰੋਗਰਾਮ ਇੱਕ ਵੱਖਰੀ ਚੀਜ਼ ਹੈ, ਪਰ ਜਿਹੜੀਆਂ ਆਪਦੀਆਂ ਵੋਟਾਂ ਜਿਹੜੇ ਬੰਦਿਆਂ ਦੀਆਂ ਕੱਟੀ ਜਾਂਦੇ ਆ ਜਾਂ ਜਿਹੜੇ ਬੰਦਿਆਂ ਦੇ ਗਲਤ ਫਾਰਮੂਲੇ ਲਾਈ ਜਾਂਦੇ ਆ ਜਾਂ ਜਿਹੜਾ ਪ੍ਰੋਗਰਾਮ ਉਹਨਾਂ ਨੇ ਤਿਆਰ ਕੀਤਾ ਵਾ, ਉਹ ਤਰੀਕਾ ਗਲਤ ਹੈ ਉਹਨਾਂ ਦਾ।